ਲਓ ਜੀ ਕਿਸਾਨ ਵੀਰੋ, ਪਹੁੰਚ ਗਏ ਤੂੜੀ ਦੀ ਬੋਲੀ ਤੇ।
ਚਾਰ ਸੌ ਸੱਠ ਬੋਲਣਾ ਜੀ ਨੇ, ਚਾਰ ਸੌ ਸੱਠ ਰੁਪਇਆ ਜੀ।
ਲਓ ਜੀ, ਪਹਿਲੀ ਟਰਾਲੀ ਲੱਗੀ, ਚਾਰ ਸੌ ਤੇ ਸੱਠ ਰੁਪਏ ਲੱਗ ਗਿਆ ਜੀ। ਰੇਟ ਬਹੁਤ ਵੱਧ ਗਿਆ ਬਾਈ। ਲਓ ਜੀ, ਨਗ ਹੋਰ ਰਹਿ ਗਏ ਤਿੰਨ ਜੀ, ਚਾਰ ਟਰਾਲੀਆਂ ਆਈਆਂ ਅੱਜ।
ਨਵੀਂ ਨਵੀਂ ਤੂੜੀ ਢਾਈ ਸੌ ਰੁਪਇਆ, ਪਚਵੰਜਾ, ਸੱਠ, ਪੈਂਹਠ, ਇਹਦਾ ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ ਬੋਲਾਂਗੇ ਨਾ, ਚਾਰ ਸੌ ਸੱਤਰ ਬੋਲੇ।
ਲਓ ਜੀ, ਦੂਸਰੀ ਟਰਾਲੀ ਲੱਗੀ ਹੈ, ਚਾਰ ਸੌ ਤੇ ਸੱਤਰ ਰੁਪਏ ਲੱਗ ਗਈ ਜੀ। ਸਾਢੇ ਚਾਰ ਸੌ ਦਾ ਰੇਟ ਜਿਹੜਾ ਟੱਪ ਗਿਆ ਅੱਜ ਬਾਈ। ਅੱਜ ਤਰੀਕ ਹੈਗੀ ਬਾਈ ਮਾਰਚ ਦੋ ਹਜ਼ਾਰ ਪੱਚੀ। ਲਈ ਦੋ ਨਗ ਹੋਰ ਰਹਿ ਗਏ ਤੇ ਇਹ ਤੂੜੀ ਹੈਗੀ ਆ ਮਸ਼ੀਨ ਦੀ, ਉਹ ਤੂੜੀ ਸੀ ਹੜੰਬੇ ਦੀ ਜੀ। ਲਓ ਜੀ, ਦੋ ਨਗ ਹੋਰ ਰਹਿ ਗਏ, ਦੇਖਦੇ ਆ ਕੀ ਰੇਟ ਜਾਂਦੇ ਆ।
ਇਹ ਲੱਗਦੇ ਕੱਢਣਗੇ ਹੋਰ ਕੀ। ਬੋਲੋ ਵੀ ਬੋਲੋ। ਦੋ ਸੌ ਰੁਪਿਆ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਢਾਈ ਸੌ,
ਵੀਹ, ਤੀਹ, ਦਸ ਉੱਤੇ ਕਰਦੇ,
ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਪੂਰਾ ਉਹ ਨਹੀਂ ਨਾ ਹੁੰਦਾ।
ਸੱਤਰ ਕਰਦੇ, ਅੱਸੀ ਕਰਦੇ, ਨੱਬੇ, ਤਿੰਨ ਸੌ ਦਸ ਰੱਖ, ਵੀਹ ਕਰਦੇ, ਤੀਹ ਕਰਦੇ, ਚਾਲੀ ਕਰਦੇ, ਪੂਰਾ ਹੀ ਕਰਦੇ।
ਸਾਢੇ ਤਿੰਨ ਸੌ। ਹਾਂ ਬਈ, ਪਚਵੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ ਬੋਲਾਂਗੇ ਨਾ। ਤਿੰਨ ਸੌ ਸੱਤਰ ਰੁਪਏ ਬਾਈ ਕਿਹਦੀ ਆ?
ਲਓ ਜੀ, ਇਹ ਲੱਗ ਗਈ ਤਿੰਨ ਸੌ ਤੇ ਸੱਤਰ ਰੁਪਏ। ਇਹ ਮਸ਼ੀਨ ਦੀ ਤੂੜੀ ਸੀ, ਇਹ ਲੱਗੀ ਆ ਤਿੰਨ ਸੌ ਤੇ ਸੱਤਰ ਰੁਪਏ ਜੀ। ਤੇ ਲਓ ਜੀ, ਨਗ ਰਹਿ ਗਿਆ ਇੱਕ ਹੋਰ, ਇਹ ਦੇਖਦੇ ਹਾਂ ਕੀ ਰੇਟ ਜਾਂਦਾ ਜੀ। ਲਓ ਜੀ, ਚਾਰ ਹੀ ਨਗ ਆਏ ਸੀਗੇ, ਇੱਕ ਨਗ ਦੀ ਬੋਲੀ ਰਹਿ ਗਈ, ਦੇਖਦੇ ਹਾਂ ਕੀ ਰੇਟ ਜਾਂਦਾ ਜੀ। ਆਹ ਵਾਲਾ ਨਗ ਰਹਿ ਗਿਆ। ਤੂੜੀ ਇਹ ਵੀ ਸਾਫ਼ ਆ ਜਮਾਂ, ਚਿੱਟੀ ਬਰਫ ਵਰਗੀ।
ਹੋ ਗਿਆ ਲੰਬੀ ਤੂੜੀ ਜਾਂਦੀ ਤੇਜ਼, ਅੱਜ ਘੱਟ ਗਈ। ਨਹੀਂ ਬਾਈ, ਤੂੜੀ ਕਿਹਦੀ ਆ? ਨਹੀਂ ਤੁਹਾਨੂੰ ਲਾ ਕੇ ਚਾਰ ਸੌ ਸੱਤਰ, ਉਹ ਦੂਜੀ ਚਾਰ ਸੌ ਸੱਤ ਸੀ। ਬੋਲੋ ਬਈ। ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ। ਹਾਂ ਬਈ, ਤਿੰਨ ਸੌ ਰੁਪਿਆ ਬੋਲਾਂ ਬਾਈ ਨੇ। ਬਾਈ ਜੀ, ਤਿੰਨ ਸੌ ਰੁਪਿਆ ਕਿਹਦੀ ਟਰਾਲੀ ਆ?
ਲਓ ਜੀ, ਇਹ ਲੱਗ ਗਈ ਤਿੰਨ ਸੌ ਰੁਪਇਆ ਲੱਗ ਗਈ ਇਹ ਟਰਾਲੀ ਅੱਜ। ਤੇ ਰੇਟ ਇਹਦਾ ਅੱਜ ਸਾਢੇ ਚਾਰ ਸੌ ਤੋਂ ਵੀ ਪਲੱਸ ਹੋ ਗਿਆ ਬਈ। ਤੇ ਕਰੋ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜੀ। ਬਹੁਤ ਬਹੁਤ ਧੰਨਵਾਦ ਜੀ ਤੇ ਮਿਲਦੇ ਆ ਕੱਲ੍ਹ ਨੂੰ ਠੀਕ ਸੱਤ ਵਜੇ ਜੀ।